ਮੇਰੇ ਨਾਲ ਰਾਮ ਈਸ਼ਵਰ ਸਿੰਘ ਬੈਠੇ ਆ ਤੇ ਇਹ ਨਾ ਉੱਨੀ ਸੌ ਚੁਹੱਤਰ ਚ ਤਕਰੀਬਨ ਤਕਰੀਬਨ ਕਾਰਾਂ ਦਾ ਕੰਮ ਕਰਨਾ ਇਹਨਾਂ ਨੇ ਸਟਾਰਟ ਕੀਤਾ ਸੀਗਾ ਸੁਨਾਮ ਦੇ ਵਿੱਚ। ਤਾਂ ਇਹਨਾਂ ਤੋਂ ਆਪਾਂ ਨਾ ਜਾਣਕਾਰੀ ਲੈਂਦੇ ਆ ਕਿ ਜਦੋਂ ਨਾ ਉੱਨੀ ਸੌ ਚੁਹੱਤਰ ਹੁੰਦਾ ਸੀਗਾ, ਤੁਸੀਂ ਆਪਦੇ ਆਪ ਨੂੰ ਥੋੜਾ ਜਿਹਾ ਬਲੈਕ ਐਂਡ ਵਾਈਟ ਫੋਟੋਆਂ ਦੇ ਜ਼ਮਾਨੇ 'ਚ ਲੈ ਕੇ ਜਾਓਗੇ ਤਾਂ ਤੁਹਾਨੂੰ ਮਹਿਸੂਸ ਕਰ ਸਕੋਗੇ ਤੁਸੀਂ ਬਾਪੂ ਦੀਆਂ ਗੱਲਾਂ ਸੁਣ ਕੇ ਕਿ ਉਦੋਂ ਕੀ ਮਾਹੌਲ ਹੋਊਗਾ, ਕਿਵੇਂ ਦੀਆਂ ਕਾਰਾਂ ਹੋਣਗੀਆਂ, ਕਿਵੇਂ ਦੀ ਮਹਿੰਗਾਈ ਹੋਊ, ਕਿਵੇਂ ਦਾ ਤੇਲ ਹੋਊਗਾ, ਕਿੰਨੇ ਕੁ ਦੀ ਗੱਡੀ ਆਉਂਦੀ ਸੀ, ਕਿੰਨੇ ਕੁ ਚਿਰ ਰਿਪੇਅਰ ਹੋ ਜਾਂਦੀ ਸੀ। ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਅੱਜ ਮਾਲਕ ਦੀ ਕਿਰਪਾ ਨਾਲ ਬਥੇਰਾ ਵੱਡਾ ਕੰਮ ਆ, ਪਰ ਉਸ ਜ਼ਮਾਨੇ ਚੱਲਦੇ ਹਾਂ ਆਪਾਂ, ਉਸ ਜਮੇ ਜ਼ਮਾਨੇ ਦੀ ਦੁਕਾਨਦਾਰੀ ਤੇ ਗੱਲਬਾਤ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਬਾਪੂ ਜੀ, ਉਹ ਕੰਮ ਸ਼ੁਰੂ ਕਦੋਂ ਕੀਤਾ ਸੀ, ਕਿੰਨੇ ਕਦੋਂ ਸਿੱਖੇ, ਕਦੋਂ ਤੁਸੀਂ ਕੰਮ?
ਉੱਨੀ ਸੌ ਸੱਤਰ ਸਿੱਖਣ ਲੱਗਿਆ ਸੀ ਮੈਂ,
ਉੱਨੀ ਸੌ ਸੱਤਰ ਚ ਤੁਸੀਂ ਸਿੱਖਣ ਲੱਗੇ?
ਸੱਤਰ ਚ ਸਿੱਖਣ ਲੱਗੇ ਸੀ,
ਸੱਤਰ ਚ ਕਿੱਥੇ ਸਿੱਖਣ ਲੱਗੇ ਸੀ ਤੁਸੀਂ ਕੰਮ?
ਸੁਨਾਮ ਹੀ ਸਿੱਖਣ ਲੱਗੇ ਸੀ, ਪਟਿਆਲਾ ਰੋਡ ਤੇ ਸਾਡੇ।
ਉਦੋਂ ਤਾਂ ਮਸ਼ੀਨਰੀ ਬਹੁਤ ਥੋੜੀ ਸੀ,
ਹਾਂ, ਬਹੁਤ ਘੱਟ ਸੀ ਉਦੋਂ ਤਾਂ, ਦਸ ਪੰਦਰਾਂ ਕਾਰਾਂ ਸੀ ਕਹਿ ਲਓ ਬਸ।
ਤੇ ਤੁਹਾਨੂੰ ਕਿਹਨੇ ਰਾਏ ਦਿੱਤੀ ਕਿ ਇੰਨੇ ਛੋਟੀ ਇੰਨੀ ਥੋੜੀ ਮਸ਼ੀਨਰੀ ਹੈ ਤੇ ਇਹਦਾ ਕੰਮ ਸਿੱਖ ਲਾ?
ਨਹੀਂ, ਮੈਨੂੰ ਪੜ੍ਹਨਾ ਆਉਂਦਾ ਨਹੀਂ ਸੀਗਾ, ਇਸ ਕਰਕੇ ਮੈਂ ਅੱਠਵੀਂ ਚੋਂ ਹਟ ਕੇ ਕੰਮ ਸਿੱਖਣ ਲੱਗ ਗਿਆ ਸੀ।
ਜੀ, ਕੰਮ ਸਿੱਖਣ ਲੱਗ ਗਏ
ਇਸ ਕਰਕੇ ਅੰਗਰੇਜ਼ੀ ਵੀ ਨਹੀਂ ਆਉਂਦੀ ਸੀ, ਪੰਜਾਬੀ ਬਹੁਤ ਘੱਟ ਆਉਂਦੀ ਸੀ, ਇਸ ਕਰਕੇ ਮੈਂ ਕੰਮ ਸਿੱਖਣਾ ਹੀ ਫਾਈਨਲ ਕੀਤਾ ਗਾ।
ਜੀ।
ਹਾਂ
ਜਦੋਂ ਜਦੋਂ ਬਾਪੂ ਜੀ ਬਜ਼ੁਰਗ ਤੁਹਾਨੂੰ ਕਹਿੰਦੇ ਹੋਣਗੇ, ਜਿਵੇਂ ਹੁਣ ਅਸੀਂ ਆਪਦੇ ਜਵਾਕਾਂ ਨੂੰ ਘੂਰਦੇ ਹਾਂ ਜਾਂ ਸਾਨੂੰ ਬਾਪੂ ਵਰਗੇ ਘੂਰਦੇ ਰਹੇ ਆ, ਤੁਹਾਨੂੰ ਬਾਪੂ ਵਰਗੇ ਜਦੋਂ ਘੂਰਦੇ ਹੁੰਦੇ ਸੀ ਉਹ ਕੀ ਕਹਿੰਦੇ ਹੁੰਦੇ ਸੀ ਵੀ ਆਉਣ ਵਾਲਾ ਯੁੱਗ ਪੁੱਤ ਮਸ਼ੀਨਰੀ ਦਾ ਯੁੱਗ ਆਉਣ ਵਾਲਾ, ਕੋਈ ਇਸ ਤਰ੍ਹਾਂ ਦੀ ਗੱਲ ਕਰਦੇ ਹੁੰਦੇ ਸੀ? ਜਿਵੇਂ ਅਸੀਂ ਕਹਿੰਦੇ ਆ ਵੀ ਪੁੱਤ ਆਉਣ ਵਾਲਾ ਯੁੱਗ ਕੰਪਿਊਟਰ ਦਾ ਯੁੱਗ ਆ, ਐਵੇਂ ਤੁਹਾਨੂੰ ਕਹਿੰਦੇ ਹੁੰਦੇ ਸੀ ਵੀ ਪੁੱਤ ਆਉਣ ਵਾਲੇ ਸਮੇਂ 'ਚ ਕਾਰਾਂ ਬਹੁਤ ਹੋ ਜਾਣਗੀਆਂ, ਇਹਨਾਂ ਦਾ ਕੰਮ ਸਿੱਖ ਲਾ?
ਹਾਂ ਹਾਂ, ਇਸ ਤਰ੍ਹਾਂ ਤਾਂ ਕਹਿੰਦੇ ਸੀ। ਉਹ ਤਾਂ ਜਿਹੜੇ ਸਾਡੇ ਆਪੇ ਤਾਂ ਚਿਣਾਈ ਦੇ ਕੰਮ ਕਰਦੇ ਸੀ।
ਜੀ,
ਸਾਡਾ ਵਿਚਾਰ ਬਣ ਗਿਆ ਵੀ ਇਸ ਕੰਮ ਹੀ ਸਿੱਖਣਾ ਬਸ, ਪੜ੍ਹਨਾ ਆਉਂਦਾ ਨਹੀਂ, ਇਸ ਕਰਕੇ ਅਸੀਂ ਕੰਮ ਹੀ ਮਕੈਨਿਕੀ ਦਾ ਕੰਮ ਸਿੱਖਣਾ।
ਮਕੈਨਿਕੀ ਦਾ ਕੰਮ ਸਿੱਖਣਾ।
ਸ਼ੁਰੂ ਤੋਂ ਮੈਨੂੰ ਸ਼ੌਕ ਸੀਗਾ, ਜਦ ਵੱਡੇ ਭਾਈ ਸਾਹਿਬ ਜਾਂਦੇ ਮਾਸਟਰ ਜੀ ਲੱਗੇ ਸੀ, ਅਸੀਂ ਇੰਜਣ ਦੇਖਣ ਜਾਂਦੇ ਸੀ ਕਾਰ ਰੇਲ ਦਾ, ਰੇਲ ਦਾ ਇੰਜਣ ਦੇਖਣ, ਉਹ ਚੜ੍ਹਾ ਕੇ ਆਉਂਦੇ ਸੀ ਗੁੜਗਾਮ, ਉਹ ਰਵਾੜੀ ਲੱਗੇ ਹੋਏ ਸੀ ਡਿਊਟੀ।
ਅ ਜੀ, ਅੱਛਾ ਜੀ, ਜੀ ਜੀ।
ਫਿਰ ਉਦੋਂ ਮੈਂ ਮੈਂ ਤਾਂ ਇਹੀ ਇੰਜਣ ਹੀ ਠੀਕ ਕਰਿਆ ਕਰ।
ਅੱਛਾ, ਰੇਲ ਦਾ ਇੰਜਣ ਚੱਲਦਾ ਸੋਹਣਾ ਲੱਗਦਾ ਸੀ ਤੇ ਐਂ ਲੱਗਦਾ ਸੀ ਵੀ ਇਹ ਕਿਵੇਂ ਚੱਲਦਾ।
ਹਾਂ, ਸੋਹਣਾ ਲੱਗਦਾ, ਹਾਂ ਕਿਵੇਂ ਚੱਲਦਾ, ਬਸ ਉਦੋਂ ਹੀ ਮੈਨੂੰ ਸ਼ੌਕ ਸੀਗਾ ਵੈਸੇ ਵੀ ਤਾਂ ਇੰਜਣ ਹੀ ਠੀਕ ਕਰਿਆ ਕਰਾਂਗੇ।
ਜੀ।
ਬਸ ਉਦੋਂ ਮਨ 'ਚ ਵਿਚਾਰ ਨੇ ਵੱਡੇ ਭਾਈ ਸਾਹਿਬ ਪੜ੍ਹਾ ਵੀ ਸਕਦੇ ਸੀ, ਪਰ ਉਹਨਾਂ ਕੋਈ ਇੰਟਰਸਟ ਨਹੀਂ ਦਿੱਤਾ ਪੜ੍ਹਨ ਵਾਲੇ ਸੀ, ਪੜ੍ਹਨਾ ਆਉਂਦਾ ਨਹੀਂ, ਇਸ ਕਰਕੇ ਅਸੀਂ ਕੰਮ ਸਿੱਖਣ ਲੱਗੇ ਬਸ।
ਹਾਂਜੀ ਜੀ। ਇਹ ਸੱਤਰ ਚ ਕੰਮ ਸਿੱਖਣ ਲੱਗ ਗਏ, ਚੁਹੱਤਰ ਚ ਤੁਸੀਂ ਮਿਸਤਰੀ ਬਣ ਗਏ, ਆਪਦੀ ਵਰਕਸ਼ਾਪ ਕਰ ਲਈ।
ਹਾਂ ਹਾਂਜੀ, ਹਾਂ, ਚੁਹੱਤਰ 'ਚ ਸੀ। ਹਾਂਜੀ, ਆਪਣੇ ਪਰ
ਕਿੰਨਾ ਕਿਰਾਇਆ ਹੁੰਦਾ ਸੀ ਉਦੋਂ ਵਰਕਸ਼ਾਪ ਦਾ? ਮਤਲਬ
ਬਸ ਸੱਠ ਕੁ ਰੁਪਏ ਕਿਰਾਇਆ ਹੋਣਾ ਦੁਕਾਨ ਦਾ ਬਸ, ਕਿਰਾਇਆ ਇੱਕ ਦੁਕਾਨ ਦਾ ਬਸ।
ਸੱਠ ਰੁਪਏ ਕਿਰਾਇਆ। ਤੇ ਇੱਕ ਇੱਕ ਗੱਡੀ ਕਿੰਨੇ ਕੁ ਦੀ ਗੱਡੀ ਆ ਜਾਂਦੀ ਹੁੰਦੀ ਸੀ ਉਦੋਂ?
ਹਾਂ,
ਉਦੋਂ ਗੱਡੀ ਕਿੰਨੇ ਦੀ ਆਉਂਦੀ ਹੁੰਦੀ?
ਉੱਨੀ ਸੌ ਸੱਤਰ 'ਚ ਤਾਂ ਮੈਨੂੰ ਯਾਦ ਹੈਗਾ ਸਤਾਰਾਂ ਹਜ਼ਾਰ ਰੁਪਏ ਦੀ ਮਾਸਟਰ ਮਾਸਟਰ ਕਾਰ ਆਉਂਦੀ ਸੀ।
ਅੰਬੈਸਡਰ ਕਾਰ ਸਤਾਰਾਂ ਹਜ਼ਾਰ ਦੀ।
ਹਾਂ ਹਾਂ
ਫਿਰ ਤਾਂ ਇਹਦਾ ਮਤਲਬ ਪੰਜ ਚਾਰ ਸੌ ਨਾਲ ਇੰਜਣ ਹੋ ਜਾਂਦਾ ਹੋਣਾ ਗੱਡੀ ਦਾ।
ਹਾਂ ਜੀ, ਹਾਂ, ਪੰਜ ਚਾਰ ਸੌ ਨਾਲ ਇੰਜਣ ਹੋ ਜਾਂਦੀ, ਪੰਜ ਚਾਰ ਸੌ ਨਾਲ ਇੰਜਣ ਹੋ ਜਾਂਦੀ ਸੀ।
ਇੰਜਣ। ਕਿੰਨੀਆਂ ਕੁ ਗੱਡੀਆਂ ਹੁੰਦੀਆਂ ਇਸ ਨਾਮ ਦੇ ਵਿੱਚ?
ਕਿਉਂ ਪਟਵਾ ਹੋਣੇ ਆ ਦਸ ਬਾਰਾਂ ਬਸ, ਪੰਦਰਾਂ ਤੋਂ ਵੱਧ ਤਾਂ ਹੈ ਹੀ ਨਹੀਂ ਸੀ।
ਹੱਦ ਹੈ ਬਸ ਸੁਨਾਮ 'ਚ, ਟੈਕਸੀਆਂ ਸਮੇਤ।
ਜੀ।
ਹਾਂ, ਜਿੰਨੀਆਂ ਬੜੇ ਲੋਕਾਂ ਕੋਲੇ ਹੁੰਦੀਆਂ ਸੀ, ਮੋਦੀ ਕਹ ਲਓ, ਜੋਤੀ ਭਿੱਖਾ ਕਹ ਲਓ, ਸਿਲਮੇ ਵਾਲੇ ਕਹਿ ਲਓ, ਬਸ ਇਹਨਾਂ ਕੋਲੇ ਹੁੰਦੀਆਂ ਸੀ ਬਸ।
ਜੀ। ਮੈਂ ਮੈਂ ਤੁਹਾਨੂੰ ਆਹੀ ਪੁੱਛਣ ਲੱਗਿਆ ਸੀ ਵੀ ਤੁਹਾਨੂੰ ਨਾਂ ਯਾਦ ਆ ਉਹਨਾਂ ਬੰਦਿਆਂ ਦੇ ਜਦੋਂ ਜਿਨ੍ਹਾਂ 'ਚ ਪਹਿਲਾਂ ਪਹਿਲਾਂ ਦਿਨਾਂ 'ਚ ਗੱਡੀਆਂ ਆਉਂਦੀਆਂ ਸੀ?
ਹਾਂ ਹਾਂ ਜੀ, ਹਾਂ ਹਾਂ ਹਾਂ, ਜਾਂ ਬੜੇ ਠੇਕੇਦਾਰ।
ਇੱਕ ਤੁਸੀਂ ਮੋਦੀ ਨਾਂ ਲਿਆ।
ਹਾਂ, ਮੋਦੀ, ਜੋਤੀ ਭਿੱਖਾ, ਸਿਲਮੇ ਵਾਲੇ, ਹਾਂ, ਹਰੀ ਕੇਵਲ ਕੇ ਪਾਰਟੀ, ਇਹਨਾਂ ਕੋਲ ਹੁੰਦੀ ਸੀ ਗੱਡੀਆਂ ਬਸ, ਗਿਣਤੀ ਦਾ ਗੱਡੀਆਂ ਸੀ।
ਜੀ। ਜੀ।
ਹਾਂ
ਸਾਰੇ ਸ਼ਹਿਰ 'ਚ ਚੌਦਾਂ ਪੰਦਰਾਂ।
ਹਾਂ, ਚੌਦਾਂ ਪੰਦਰਾਂ ਗੱਡੀਆਂ ਸਾਰੇ ਬਸ। ਹੈਂ,
ਤੇ ਕਿੰਨੇ ਕੁ ਦਿਨਾਂ ਬਾਅਦ ਗੱਡੀ ਆ ਜਾਂਦੀ ਹੁੰਦੀ ਸੀ ਵਰਕਸ਼ਾਪ ਤੇ?
ਗੱਡੀ ਤੁਹਾਡੇ ਕੋਲ ਪੰਜ ਸੱਤ ਦਿਨਾਂ ਬਾਅਦ ਆਈ ਜਾਂਦੀ ਕੋਈ ਨਾ ਕੋਈ ਚੈੱਕ ਕਰਾਉਣ ਮਾੜਾ ਮੋਟਾ। ਪੁਰਾਣੀਆਂ ਗੱਡੀਆਂ ਹੁੰਦੀਆਂ ਸੀ ਜ਼ਿਆਦੇ, ਨਵੀਆਂ ਤਾਂ ਇਹਨਾਂ ਕੋਲ ਹੁੰਦੀਆਂ ਸੀਗੀਆਂ ਪੰਜ ਚਾਰ ਜਣਿਆਂ ਕੋਲ, ਬਾਕੀ ਤਾਂ ਸਭ ਪੁਰਾਣੀਆਂ ਹੁੰਦੀਆਂ ਨੇ।
ਜੀ ਜੀ ਜੀ
ਦਸ ਬਾਰਾਂ ਹਜ਼ਾਰ ਵਾਲੀ, ਪੰਜ ਸੱਤ ਹਜ਼ਾਰ ਵਾਲੀ ਕਾਰ ਲੈ ਕੇ ਆਉਂਦੇ ਸੀ ਉਸ ਵੇਲੇ ਪੁਰਾਣੀ ਗੱਡੀ, ਕਿਉਂ ਨਵੀਂ ਸਸਤੀ ਸੀ ਉਸ ਵੇਲੇ।
ਜੀ ਜੀ ਜੀ।
ਪੈਟਰੋਲ ਦੀ ਗੱਡੀ, ਡੀਜ਼ਲ ਤਾਂ ਚੱਲਦੀ ਹੋਣੀ ਸੀ, ਸਾਰੀਆਂ ਪੈਟਰੋਲ ਦੀ ਸੀ।
ਅੱਛਾ ਪੈਟਰੋਲ, ਅੱਛਾ ਪੈਟਰੋਲ ਹੀ ਆਉਂਦੀਆਂ ਸੀ।
ਉੱਨੀ ਸੌ ਚੁਰਾਸੀ ਤੱਕ ਪੈਟਰੋਲ ਹੀ ਆਈ ਹੈ ਗੱਡੀ ਸਾਰੀ।
ਇੱਕ ਤਾਂ ਅੰਬੈਸਡਰ ਦਾ ਨਾਂ ਲਿਆ, ਇੱਕ ਫੀਏਟ ਹੋ ਗਈ
ਅੰਬੈਸਡਰ, ਫੀਏਟ, ਜੀਪ, ਬਸ ਤਿੰਨ ਗੱਡੀਆਂ ਸੀ।
ਤੇ ਜੀਪ। ਮਤਲਬ ਆਪਣੇ ਪੇਂਡੂ ਏਰੀਏ 'ਚ ਇਹ ਤਿੰਨ ਤਰ੍ਹਾਂ ਦੀਆਂ ਗੱਡੀਆਂ ਹੁੰਦੀਆਂ ਸੀ।
ਹਾਂ, ਤਿੰਨ, ਹਾਂ ਹਾਂਜੀ ਹਾਂ। ਉਸ ਤੋਂ ਹਾਂ ਉਸ ਤੋਂ ਪਹਿਲਾਂ ਲੈਂਡ ਮਾਸਟਰ ਸੀ, ਉਹ ਸਾਡੇ ਉਸਤਾਦ ਜੀ ਕੋਲ ਜਦ ਅਸੀਂ ਪਹਿਲੀ ਵਾਰ ਚਲਾਈ ਹੈ ਨਾ, ਲੈਂਡ ਮਾਸਟਰ ਚਲਾਈ, ਸ਼ੇਰੋਂ ਤੋਂ ਲੈ ਕੇ ਆਏ ਸੀ।
ਮਿਡਲ ਕਲਾਸ ਲਈ ਇਹ ਗੱਡੀਆਂ ਸੀ। ਜੀ।
ਹੁਕਮੀ ਠੇਕੇਦਾਰ ਸੀ ਉਹ ਵੀ, ਸਾਨੂੰ ਨਾਮ ਯਾਦ ਹੈ।
ਜੀ
ਉਹਨਾਂ ਤੋਂ ਲੈ ਕੇ ਠੀਕ ਕਰਨ ਗਏ ਸੀ ਗੇਅਰ, ਬਲਕਿ ਚਲਾ ਕੇ ਲਿਆਏ ਸੀ ਗੇਅਰ ਠੀਕ ਕਰਕੇ।
ਜੀ।
ਉਹ ਖੜੀ ਹੈ ਸਾਡੇ ਉਹਦੇ ਪਰਮਾਨੰਦ ਕੁਟੀਆ 'ਚ ਖੜੀ ਹੈ ਜੀ ਗੱਡੀ, ਵੈਸੇ ਖੜੀ ਹੈ ਗੱਡੀ।
ਹਜੇ ਵੀ ਖੜੀ ਆ ਉਹ?
ਸਾਡੇ ਉਸਤਾਦ ਜੀ ਤੋਂ ਉਹਨਾਂ ਕੁਟੀਆ ਵਾਲਿਆਂ ਨੇ ਲੈ ਲਈ ਗੱਡੀ ਉਹ।
ਜੀ ਜੀ।
ਲੈਂਡ ਮਾਸਟਰ ਦਾ ਨਾਮ, ਲੈਂਡ ਮਾਸਟਰ ਦਾ ਨਾਮ।
ਉਹ ਉਹ ਉਦੋਂ ਤੇਲ ਦਾ ਕੀ ਰੇਟ ਹੁੰਦਾ ਸੀਗਾ ਜੀ?
ਤੇਲ ਸਵਾ ਕੁ ਰੁਪਏ ਸੀ ਸੱਤਰ 'ਚ, ਸਹੀ ਰੇਟ ਮੈਨੂੰ ਯਾਦ ਹੈ, ਉੱਨੀ ਸੌ ਸੱਤਰ 'ਚ ਸਵਾ ਰੁਪਏ ਲੀਟਰ ਸੀ,
ਜੀ। ਉੱਨੀ ਸੌ ਸੱਤਰ ਚ ਪੈਟਰੋਲ ਸਵਾ ਰੁਪਏ ਲੀਟਰ।
ਸਵਾ ਰੁਪਏ ਲੀਟਰ ਸੀ ਉਸ, ਹਾਂ ਇੰਨੀ ਕੁ ਸੀ
ਤੇ ਇੱਕ ਗੱਲ ਮੈਨੂੰ ਹੋਰ ਦੱਸੋ, ਤਾਂ ਪੈਟਰੋਲ ਪੰਪ ਕਿੰਨੇ ਕੁ ਦੂਰ ਹੁੰਦੇ ਸੀਗੇ? ਮਤਲਬ ਦੂਰ
ਪੈਟਰੋਲ। ਜਿੱਥੇ ਮੈਂ ਕੰਮ ਸੀ ਉੱਥੇ ਤਾਂ ਸਾਡੇ ਨਜ਼ਦੀਕ ਹੀ ਸੀਗਾ।
ਨੇੜੇ ਸੀ।
ਹਾਂ, ਇੱਕੋ ਹੀ ਲਾਈਨ 'ਚ ਤਿੰਨ ਪੈਟਰੋਲ ਪੰਪ ਸਾਡੇ ਲਵੇ ਲਵੇ ਤਾਂ ਪਟਿਆਲਾ ਰੋਡ 'ਤੇ, ਗੁੱਜਰ ਵਾਲਿਆਂ ਦਾ ਕਹਿ ਲਓ, ਕੇਦਾਰਨਾਥ ਦਾ ਕਹਿ ਲਓ, ਉਹਦਾ ਇੱਕ ਇਹ ਤੇ ਮੀਰੀ ਗਿਆਨ ਦਾ, ਤਿੰਨੇ ਇੱਕੋ ਲਾਈਨ 'ਚ ਹੁੰਦੇ ਸੀ ਪੈਟਰੋਲ ਪੰਪ ਇਹ ਸਾਰੇ ਸਾਰੇ ਬਸ ਸਾਡੇ ਤਾਂ ਲਵੇ ਲਵੇ ਸੀਗੇ।
ਅੱਛਾ ਜੀ। ਜੀ ਜੀ। ਉਨ ਉੱਨੀ ਸੌ ਚੁਹੱਤਰ ਚ ਤੁਸੀਂ ਕੰਮ ਕਰਨਾ ਸਟਾਰਟ ਕਰਤਾ।
ਹਾਂਜੀ ਹਾਂਜੀ ਹਾਂਜੀ।
ਕਿਹੜਾ ਸੰਨ ਆਇਆ ਵੀ ਜਦੋਂ ਤੁਹਾਨੂੰ ਲੱਗਿਆ ਵੀ ਗੱਡੀਆਂ ਦਾ ਧੱਕਾ ਜਿਹਾ ਪੈਣ ਲੱਗ ਗਿਆ, ਵੀ ਇੱਕਦਮ ਹੀ ਗੱਡੀਆਂ ਵੱਧ ਗਈਆਂ?
ਇਹ ਪਚਾਸੀ ਤੋਂ ਬਾਅਦ, ਚੁਰਾਸੀ ਤੋਂ, ਚੁਰਾਸੀ ਚ ਆਈ ਹੈ, ਤਿਰਾਸੀ ਦੇ ਬਾਰ੍ਹਵੇਂ ਚ ਮਰੂਤੀ ਆਈ ਹੈ।
ਜੀ
ਉਸ ਤੋਂ ਪਹਿਲਾਂ ਤਾਂ ਫੀਏਟ ਐਮਐਸਟਰੀ ਚੱਲਦੀਆਂ ਸੀ, ਫਿਰ ਮਰੂਤੀ ਆਈ, ਉਸ ਤੋਂ ਬਾਅਦ ਵਧਣੀਆਂ ਸ਼ੁਰੂ ਹੋਈਆਂ ਗੱਡੀਆਂ।
ਜੀ। ਉਦੋਂ ਬਾਅਦ ਗੱਡੀਆਂ ਵੱਧ ਗਈਆਂ।
ਹਾਂ, ਪਚਾਸੀ ਵੀ ਅਸੀਂ ਅੱਠ ਕੇ ਇੱਥੇ ਗਿਣਤੀ ਕਰਦੇ ਸੀ, ਇੰਨੀਆਂ ਕਾਰਾਂ ਨੇ ਲੋਕਾਂ ਦੇ ਘਰੇ ਖੜੀਆਂ, ਇੰਨੀਆਂ ਟੈਕਸੀਆਂ ਚੱਲਦੀਆਂ ਨੇ। ਹਾਂਜੀ
ਪਚਾਸੀ ਤੱਕ ਤੁਹਾਡੇ ਕੋਲੇ ਨੌਆਂ ਤੇ ਗਿਣਿਆ ਹੋਇਆ ਸੀਗਾ ਵੀ,
ਹਾਂ, ਗਿਣਿਆ ਗਿਣਿਆ ਹੋਇਆ ਸਿਸਟਮ ਸਾਰਾ ਸਾਨੂੰ ਯਾਦ ਸੀਗਾ ਸਾਰਾ।
ਤੇ ਉਦੋਂ ਬਾਅਦ ਗਿਣਤੀ ਰੱਖਣੀ ਕਦੋਂ ਤੋਂ ਸ਼ੁਰੂ ਸ਼ੁਰੂ ਬੰਦ ਕਰਤੀ?
ਉਹ ਪਚਾਸੀ ਤੋਂ ਬਾਅਦ ਨਹੀਂ ਗਿਣਤੀ ਹੁੰਦੀ ਗੀ ਬਸ, ਪਚਾਸੀ ਤੋਂ ਬਾਅਦ ਵਧੀਆਂ ਗਈਆਂ, ਮਰੂਤੀ ਜ਼ਿਆਦਾ ਆ ਗਈ ਨਾ, ਫਿਰ ਸਭ ਤੋਂ ਬਾਅਦ ਮਰੂਤੀ ਜ਼ਿਆਦਾ ਚੱਲੀ ਹੈ ਬਸ।
ਜੀ।
ਹੈਂ, ਹਾਂ ਹਾਂ, ਮਰੂਤੀ ਇੱਕੋ ਵੈਨ, ਇੱਕੋ ਵੈਨ ਤੋਂ ਬਾਅਦ ਚੱਲੀ, ਓਮਨੀ ਆਈ ਸੀ।
ਫਿਰ ਮਰੂਤੀ ਦੀਆਂ ਉਹ ਬੈਨਾਂ ਜਿਹੀਆਂ ਆ ਗਈਆਂ ਮੇਰੇ ਹਿਸਾਬ ਨਾਲ। ਜੀ।
ਹਾਂ, ਇਹ ਚੱਲੀ ਗੱਡੀਆਂ।
ਉਹ ਓਮਨੀ ਉਹਨੂੰ ਕਹਿੰਦੇ ਬੈਨ ਨੂੰ, ਬੈਨ ਨੂੰ ਕਹਿੰਦੇ ਹੈ ਨਾ ਓਮਨੀ।
ਹਾਂ, ਮੈਨੂੰ ਮੈਨੂੰ ਉਹੀ ਹੈ। ਹਾਂ ਹਾਂ ਬਸ, ਹਾਂ ਪਹਿਲਾਂ, ਹਾਂ ਹਾਂ ਹਾਂਜੀ
ਓਮਨੀ ਬੈਨ ਸੀਗੀ ਤੇ ਇੱਕ ਮੇਰੇ ਹਿਸਾਬ ਨਾਲ ਜਾਪਾਨੀ ਮਾਡਲ ਮਰੂਤੀ।
ਹਾਂ, ਜਾਪਾਨੀ ਮਾਡਲ, ਜਾਪਾਨੀ ਮਾਡਲ ਪਹਿਲਾਂ ਆਈ ਸ਼ੁਰੂ 'ਚ।
ਅੱਛਾ ਜੀ, ਜਾਪਾਨੀ ਮਾਡਲ ਮਰੂਤੀ ਆਈ।
ਹਾਂ ਹਾਂ ਹਾਂ, ਜਾਪਾਨੀ।
ਤੇ ਉਸ ਤੋਂ ਬਾਅਦ ਤਾਂ ਫਿਰ ਕੰਮ ਵੱਧਦਾ ਗਿਆ।
ਹਾਂ, ਉਸ ਤੋਂ ਬਾਅਦ ਵੱਧਦਾ ਗਿਆ, ਫੇਰ ਨਹੀਂ, ਹੁਣ ਨਹੀਂ ਕੋਈ ਗਿਣਤੀ ਕਰ ਸਕਦਾ ਵੈਸੇ।
ਮ- ਮਰੂਤੀ ਦਾ ਤੁਹਾਨੂੰ ਅੰਦਾਜ਼ਾ ਜਿਹਾ ਯਾਦ ਆ ਵੀ ਕਿੰਨੇ ਕੁ ਰੇਟ ਚ ਆਈ ਹੈ ਮਰੂਤੀ?
ਪੰਤਾਲੀ ਹਜ਼ਾਰ ਰੁਪਏ ਦੀ ਸਾਰੀ।
ਅ, ਨਵੀਂ?
ਨਵੀਂ ਪੰਤਾਲੀ ਹਜ਼ਾਰ ਸੀ, ਜਾਪਾਨੀ ਮਾਡਲ।
ਜਾਪਾਨੀ ਮਾਡਲ ਪੰਤਾਲੀ ਹਜ਼ਾਰ ਰੁਪਏ ਦੀ ਨਵੀਂ ਆਈ ਆ।
ਪੰਤਾਲੀ ਹਜ਼ਾਰ ਨਵੀਂ ਆਈ ਸੀ।
ਤੁਸੀਂ ਆਪਦੀ ਗੱਡੀ ਪਹਿਲੀ ਕਿ- ਕਿੰਨੇ ਕਿੰਨੇ ਪੈਸਿਆਂ 'ਚ ਖਰੀਦੀ? ਜਦੋਂ ਗੱਡੀਆਂ ਠੀਕ ਕਰਦਾ ਬੰਦਾ ਤਾਂ ਜੀ ਜ਼ਿਆਦਾ ਕਰਦਾ ਯਾਰ ਮੇਰੇ ਕੋਲ ਵੀ ਗੱਡੀ ਹੋਵੇ।
ਹਾਂ, ਅਸੀਂ ਤਾਂ ਜੀਪ ਲੈਂਦੀ ਸੀ ਉਸ ਵੇਲੇ, ਅੱਠ ਹਜ਼ਾਰ ਰੁਪਏ ਜੀਪ ਲੈਂਦੀ ਸੀ ਬਸ।
ਅੱਛਾ, ਅੱਠ ਹਜ਼ਾਰ ਦੀ ਲੈਂਦੀ ਫਿਰ।
ਅੱਠ ਹਜ਼ਾਰ ਦੀ ਜੀਪ ਲੈਂਦੀ ਸੀ।
ਠੀਕ ਹੈ।
ਹੈਂ, ਉਸ ਤੋਂ ਬਾਅਦ ਮਾਸਟਰ ਮਾਸਟਰ ਲਈ ਸੀ।
ਹੂੰ।
ਉਸ ਤੋਂ ਬਾਅਦ ਅਸੀਂ ਉਹ ਵੀ ਸੱਤ ਹਜ਼ਾਰ ਦੀ ਉਹ ਲਿਆਂਦੀ ਸੀ ਬਸ।
ਇੱਕ ਗੱਲ ਹੋਰ ਆ, ਜਦੋਂ ਗੱਡੀਆਂ ਘੱਟ ਹੁੰਦੀਆਂ ਤਾਂ ਗੱਡੀਆਂ ਚਲਾਉਣ ਵਾਲੇ ਬੰਦੇ ਵੀ ਘੱਟ ਹੋਣਗੇ, ਡਰਾਈਵਰ ਘੱਟ ਹੁੰਦੇ ਹੋਣਗੇ।
ਚਲਾਉਣ ਵਾਲੇ ਬਹੁਤ ਘੱਟ ਸੀ। ਹਾਂ, ਬਹੁਤ ਗਿਣਤੀ ਦੇ ਡਰਾਈਵਰ ਸੀ।
ਤੇ ਡਰਾਈਵਰ ਦੀ ਕਿੰਨੀ ਕੁ ਚੜ੍ਹਾਈ ਹੁੰਦੀ ਸੀ ਵੀ ਇਹਨੂੰ ਭਾਈ ਗੱਡੀ ਚਲਾਉਣੀ ਆਉਂਦੀ ਆ?
ਡਰਾਈਵਰਾਂ ਦਾ ਉਸ ਵੇਲੇ ਕਦਰ ਸੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਦਰ ਸੀ ਉਸ ਵੇਲੇ।
ਉਹ ਦੇਸੀ ਘਿਓ ਵਾਲੀ ਗੱਲ ਸੁਣਾਓ,
ਹਾਂ, ਹੈਂ
ਜੀ, ਦੇ ਦੇਸੀ ਘਿਓ ਵਾਲੀ ਕਿਹੜੀ ਗੱਲ ਆ ਉਹ?
ਦੇਸੀ ਘਿਓ ਵਾਲੀ ਗੱਲ ਸੁਣਾਓ। ਹਾਂ, ਉਹ ਬਾਹਲੀ ਘੈਂਟ ਗੱਲ ਸੁਣਾਓ
ਉਹ ਦੇਸੀ ਘਿਓ ਵਾਲੀ ਗੱਲ ਸੁਣਾਓ, ਕਿਹੜੀ ਗੱਲ?
ਡਰਾਈਵਰ ਵਾਲੀ
ਹਾਂ, ਦੇ- ਦੇਸੀ ਘਿਓ ਵਾਲੀ ਗੱਲ ਸੁਣਾਓ।
ਹੈਂ
ਜਸਵਿੰਦਰ ਕਹਿੰਦਾ ਕੋਈ ਦੇਸੀ ਘਿਓ ਵਾਲੀ ਗੱਲ ਆ ਕੋਈ, ਵੀ ਦੇਸੀ ਘਿਓ ਪਾ ਕੇ ਜ਼ਿਆਦਾ ਦਿੰਦੇ ਹੁੰਦੇ ਸੀ ਡਰਾਈਵਰਾਂ ਨੂੰ, ਕੀ ਕੇਸ ਹੁੰਦਾ ਸੀ?
ਨਾ।
ਹਾਂ
ਇਸ ਤਰ੍ਹਾਂ ਵੀ ਕਹਿੰਦੇ ਕਿ ਵੀ ਡਰਾਈਵਰਾਂ ਦਾ ਖਿਆਲ ਰੱਖੀ। ਸਾਡੇ ਵੇਲੇ ਕਹਿੰਦੇ ਪੁਰਾਣੇ ਬਜ਼ੁਰਗ ਵੀ ਸਮਾਨ ਬਦਲ ਦਿੰਦੇ ਨੇ, ਵੀ ਸਮਾਨ ਵੱਲ ਬੜਾ ਧਿਆਨ ਰੱਖੀ।
ਜੀ। ਹੂੰ। ਜੀ।
ਸਾਡੇ ਵਰਗਾ ਕੋਈ ਬੈਠ ਗਿਆ ਅਣਜਾਣ ਤੁਹਾਡੇ ਡਰਾਈਵਰ ਦੇ ਨਾਲ, ਉਹ ਜਦ ਡੰਡੇ ਨਾਲ ਆ ਗਿਆ, ਉਹ ਕੀ ਕਰਦਾ?
ਜੀ। ਜੀ।
ਕਹਿੰਦਾ ਵੀ, ਕਹਿੰਦਾ ਮੈਂ ਗੇਅਰ ਚੇਂਜ ਕਰਦਾ।
ਜੀ।
ਪਰ ਕਹਿੰਦਾ ਖੜਾ ਲੈ ਗੱਡੀ।
ਜੀ। ਹਾਂਜੀ।
ਕਹਿੰਦਾ ਤੂੰ ਮੇਰੇ ਹੁੰਦੀ ਗੇਅਰ ਚੇਂਜ ਕਰੀ ਜਾਂਦਾ, ਬਦਲ ਤਾਂ ਸਮਾਨ ਬਦਲੇਗਾ ਬਦਲੇਗੀ ਬਦਲੇਗਾ, ਤੂੰ ਤੇਰਾ ਮੈਂ ਨਹੀਂ ਤੈਨੂੰ ਬਿਠਾਉਂਦਾ ਹੈਗਾ, ਮੇਰੇ ਹੁੰਦੀ ਕਰੀ ਜਾਂਦਾ। ਕਹਿੰਦਾ ਗੇਅਰ ਚੇਂਜ ਨਾ ਤੂੰ ਬਾਅਦ ਚ ਸਮਾਨ ਬਦਲੇਗਾ ਬਦਲੇਗਾ। ਇਹ ਸੱਚੀ ਗੱਲ ਹੈ ਕਿ ਹੁਣ ਜਾਣ ਹੁੰਦੇ ਸਾਡੇ ਕੋਲ ਪਤਾ ਸੀ। ਹੈਂ,
ਬਾਪੂ ਨੇ ਚ- ਚ- ਸੁਣਨ ਵਾਲੇ ਤਾਂ ਸਮਝ ਗਏ ਹੋਣਗੇ ਵੀ ਬਾਪੂ ਕਹਿੰਦਾ ਵੀ ਨਾ ਪ੍ਰੀਤ, ਗੱਲ ਸਮਝ ਆ ਗਈ ਬਾਪੂ ਦੀ।
ਹਾਂ ਹਾਂ ਹਾਂ
ਉਹ ਕੀ ਹੋਇਆ ਕਿ ਕਹਿੰਦੇ ਵੀ ਅਹ, ਬ- ਅ, ਬੰਦਿਆਂ ਨੂੰ ਲਾ ਦੇਣਾ, ਅਹ, ਇੱਕ ਜ਼ਿੰਮੇਵਾਰੀ ਲਾ ਦੇਣੀ ਕਿ ਡਰਾਈਵਰ ਨਾ ਸਮਾਨ ਚੇਂਜ ਕਰ ਦਿੰਦੇ ਆ, ਸਮਾਨ ਬਦਲ ਦਿੰਦੇ ਆ, ਤੇ ਤੁਸੀਂ ਨਿਗਾਹ ਰੱਖਣੀ ਆ।
ਹਾਂ ਹਾਂ ਹਾਂ
ਬੰਦੇ ਨੂੰ ਡਰਾਈਵਰ ਦੇ ਨਾਲ ਬਾਤਾ, ਡਰਾਈਵਰ ਦੇ ਨਾਲ ਬਾਤਾ, ਉਹ ਜਦੋਂ ਗੇਅਰ ਪਾਵੇ, ਉਹ ਡਰਾਈਵਰ ਨੂੰ ਕਹਿੰਦਾ ਕੀ ਕਰਦਾ?
ਹਾਂ।
ਕਹਿੰਦਾ ਮੈਂ ਗੇਅਰ ਬਦਲਦਾ। ਉਹ ਕਹਿੰਦਾ ਤੂੰ ਤਾਂ ਮੇਰੇ ਬੈਠੇ ਤੋਂ ਹੀ ਬਦਲੀ ਜਾਂਦਾ।
ਬਾਅਦ ਚ ਤਾਂ ਕਹਿੰਦੇ ਬਦਲੀ ਬਦਲੀ ਹੈ। ਇਹ ਸੱਚਾਈ ਕਿਉਂ ਅਣਜਾਣ, ਸਾਨੂੰ ਤਾਂ ਪਤਾ ਹੀ ਨਹੀਂ ਸੀ ਹੁੰਦਾ ਕਿਸੇ ਨੂੰ, ਭੋਲੇ ਲੋਕ ਸੀ, ਉਨਕੋ ਪਤਾ ਹੀ ਨਹੀਂ ਸੀ ਵਿਚਾਰਿਆਂ ਨੂੰ ਕੀ
ਹਾਂ, ਭੋਲੇ ਸੀ ਲੋਕ।
ਉਹ ਮੈਨੂੰ
ਹੈ।
ਹੂੰ।
ਯਾਦ ਆ, ਮੈਂ ਸੁਣਾਉਣਾ ਗੱਲ।
ਹਾਂ ਹਾਂ।
ਉਹ ਵੀ ਇਹ ਕਹਿੰਦੇ ਇਹ ਕਹਿੰਦੇ ਭੁੱਲਿਆ ਨਾ ਵੀ ਉਹ ਦੇਸੀ ਦੇਸੀ ਘਿਓ ਖਾਣ ਦਾ ਸ਼ੌਕੀਨ ਸੀਗਾ।
ਹਾਂ, ਆ ਜਾ ਉਰੇ, ਆ ਜਾ, ਇੱਥੇ ਆ ਜਾ। ਹੈਂ? ਹਾਂ ਹਾਂ, ਵੀ ਡਰਾਈਵਰ ਦੇਸੀ ਘਿਓ ਖਾਣ ਦਾ ਸ਼ੌਕੀਨ ਸੀ।
ਹਾਂ, ਸ਼ੌਕੀਨ ਸੀ।
ਹਾਂਜੀ।
ਗੱਡੀ ਮਾਲਕਾਂ ਲਈ ਲੈਣੀ, ਮਾਲਕਾਂ ਨੂੰ ਜਿਵੇਂ ਪਾਪਾ ਜੀ ਦਾ ਪਤਾ ਕੁਛ ਹੁੰਦਾ ਨਹੀਂ ਸੀ।
ਜੀ।
ਉਹ ਕਹਿੰਦਾ ਵੀ ਹਫ਼ਤੇ ਬਾਅਦ ਚ ਦੋ ਕਿੱਲੋ ਜਾਂ ਕਿੱਲੋ ਦੇਸੀ ਘਿਓ ਪੈਂਦਾ, ਜਿੰਨਾ ਕੁ ਮੈਨੂੰ ਯਾਦ ਆ। ਉਹ ਮਾਲਕਾਂ ਤੋਂ ਦੇਸੀ ਘਿਓ ਲੈ ਕੇ ਘਰੇ ਲੈ ਜਾ ਕਰੇ ਵੀ ਪੈ ਗਿਆ ਜੀ, ਖਾ ਲਿਆ, ਓਕੇ।
ਹਾਂ। ਹੂੰ।
ਇੱਕ ਦਿਨ ਮਾਲਕ ਕਿਤੇ ਆ ਕੇ ਪਾਪਾ ਜੀ ਲਵੇ, ਉਹ ਕਹਿੰਦੇ ਹਾਂ ਵੀ ਦੱਸਿਓ ਮਿਸਤਰੀ ਜੀ ਕਿ ਦੇਸੀ ਘਿਓ ਕਿੱਥੇ ਪੈਂਦਾ ਸੀ, ਆਪ ਹੀ ਪਾ ਲਿਆ ਕਰਾਂਗੇ, ਡਰਾਈਵਰ ਪਾਉਂਦਾ ਸਾਡਾ, ਵੀ ਅਸੀਂ ਘਰੋਂ ਹੀ ਪਾ ਲਿਆ ਕਰਾਂਗੇ ਉਹ।
ਇਹਨਾਂ ਕੋਲੇ ਆ ਗਿਆ ਸੀ ਤੂੰ। ਹਾਂ ਹਾਂ ਹਾਂ।
ਉਹ ਕਹਿੰਦੇ ਇਹ ਤਾਂ ਦੇਸੀ ਘਿਓ ਭਾਈ ਕਿੱਥੇ ਨਹੀਂ ਪੈਂਦਾ, ਮੈਂ ਡਰਾਈਵਰ ਦਾ ਸਾਲ ਤੋਂ ਦੇਸੀ ਘਿਓ ਪਾਈ ਜਾਂਦਾ ਇਹ ਚ ਲੈ ਕੇ।
ਹੈਂ ਖਾਣ ਦਾ ਹਾਂ ਪੈਂਦਾ ਵੀ ਪਤਾ ਸੀ ਉਹਨੂੰ, ਮਾਲਕ ਨੂੰ ਤਾਂ ਕੁਝ ਪਤਾ ਹੀ ਨਹੀਂਗਾ, ਹਨਾ।
ਉਹ ਦੇਸੀ ਘਿਓ ਖਾਣ ਦਾ ਮਾਰਾ ਕਹਦਾ ਕਰਕੇ ਇਹ ਚ ਦੇਸੀ ਘਿਓ ਪੈਂਦਾ।
ਪਤਾ ਵੀ ਨਹੀਂ ਸੀ ਹੁੰਦਾ ਨਾ,
ਨਹੀਂ, ਪਤਾ ਨਹੀਂ ਸੀ ਹੁੰਦਾ,
ਹਾਂ, ਪਤਾ ਵੀ ਨਹੀਂ ਸੀ, ਗੱਲ ਸਹੀ ਪਤਾ ਵੀ ਨਹੀਂ ਸੀ।
ਪਤਾ ਵੀ ਨਹੀਂ ਸੀ ਹੁੰਦਾ ਬਿਲਕੁਲ।
ਪਤਾ ਨਹੀਂ ਸੀ ਹੁੰਦਾ ਨਾ, ਉਦੋਂ ਲੋਕ ਭੋਲੇ ਸੀ, ਅਣਜਾਣ ਸੀ।
ਹਾਂ ਹਾਂ, ਡਰਾਈਵਰੀ ਦੀ ਕਦਰ ਵੀ ਸੀ ਨਾ, ਬਹੁਤ ਕਦਰ ਸੀਗਾ ਇਹ।
ਬਈ ਮੈਂ ਮੈਂ ਐ ਕਦਰ ਸੀਗੀ, ਮਤਲਬ ਇੱਜ਼ਤ ਕਰਦੇ ਸੀ ਲੋਕ। ਜਦੋਂ ਨਾ ਕਦੇ ਜੰਨ ਜਾਂਦੇ ਸੀ ਲੋਕ ਜਾਂ ਰਿਸ਼ਤੇਦਾਰੀ 'ਚ ਜਾਂਦੇ ਸੀ, ਉਹ ਡਰਾਈਵਰ ਨੂੰ ਸਪੈਸ਼ਲ ਚਾਹ ਪਾਣੀ ਫੜਾਉਂਦੇ ਸੀ ਕਿ ਭਾਈ ਇਹ ਡਰਾਈਵਰ ਆ, ਇਹ ਗੱਡੀ ਚਲਾ ਕੇ ਆਇਆ।
ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂਜੀ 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 ਹਾਂਜੀ, ਡਰਾਈਵਰ ਦੀ ਬਹੁਤ ਜ਼ਿਆਦਾ ਕਦਰ ਸੀ।
ਹੂੰ ਇਹ ਉਦੋਂ ਉਦੋਂ ਜਦੋਂ ਗਿਣਤੀ ਦੀਆਂ ਗੱਡੀਆਂ ਹੁੰਦੀਆਂ, ਉਦੋਂ ਜੰਨ ਜੁੰਨ ਜਾਣ ਵੇਲੇ ਕਿੰਨਾ ਕੁ ਮਤਲਬ ਵੀ ਗੱਡੀ ਵਾਲੇ ਤੋਂ ਪੁੱਛ ਕੇ ਦਿਨ ਰੱਖਦੇ ਹੋਣਗੇ ਫਿਰ ਤਾਂ ਜੰਨ ਦਾ ਤਾਂ।
ਹਾਂ ਹਾਂ, ਪਹਿਲਾਂ ਹੀ ਬੁੱਕ ਕਰਨੀ ਪੈਂਦੀ ਸੀ ਗੱਡੀ ਤਾਂ ਵੈਸੇ ਵੀ, ਪਹਿਲਾਂ ਬੁੱਕ ਕਰਕੇ।
ਜੀ
ਹਾਂ, ਵੀ ਪਹਿਲਾਂ ਕਿਹੜੀ ਗੱਡੀ ਖਾਲੀ ਹੈ, ਕਿੰਨੀਆਂ ਲੈ ਕੇ ਜਾਣੀ ਆਪਾਂ ਨੇ।
ਜੀ।
ਉਹਦਾ ਇੱਕ ਘਰ ਲੈ ਕੇ ਜਾਂਦਾ ਸੀ ਅਗਲਾ ਵਿਆਹ 'ਚ ਤਾਂ ਵੈਸੇ ਇੱਕ ਕਾਰ, ਬਾਕੀ ਬੱਸ ਬੱਸ ਹਾਂ, ਬਾਕੀ ਤਾਂ ਬੱਸ ਟਰੈਕਟਰ, ਹਾਂ ਬੱਸ ਹੀ ਹੁੰਦੀ ਸੀ ਤਕਰੀਬਨ, ਕਾਰ ਤਾਂ ਇੱਕੋ ਹੀ ਹੁੰਦੀ ਸੀ ਬਸ।
ਤੇ ਬਾਕੀ ਦੇ ਬਾਕੀ ਦੇ ਬੱਸ ਬੱਸ ਜਾਂ ਟਰੈਕਟਰ ਟਰੂਕਟਰਾਂ ਤੇ ਉਡਾਉਂਦੇ ਜੀ।
ਹੁਣ ਵਾਲਾ ਕੰਮ ਨਹੀਂ ਸੀ ਵੀ ਇੰਨੀਆਂ ਕਾਰਾਂ ਕਹਿ ਲਓ, ਉਸ ਟਾਈਮ ਇੱਕ ਕਾਰ ਜਾਂਦੀ ਸੀ ਸਪੈਸ਼ਲ ਬੱਸ, ਡੋਲੀ ਵਾਲੀ ਕਾਰ ਕਹਿ ਲਓ ਬਸ, ਕੋਈ ਵੀ ਹੁੰਦੀ ਵੈਸਟਰ ਫੀਟ ਕੋਈ ਵੀ ਲੈ ਹੁੰਦੇ, ਹੋਰ ਨਹੀਂ ਕੋਈ ਬਹੁਤਾ ਨਹੀਂ ਸੀ ਹੁੰਦਾ ਬਸ।
ਹੂੰ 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 ਵੀ ਮਤਲਬ ਯਾਰ ਕਹਿਣ ਤੋਂ ਭਾਵ ਇਹ ਆ ਵੀ ਉਹ ਬਾਪੂ ਜੀ ਹੁਣੀ ਗੱਲ ਦੱਸ ਰਿਹਾ ਤੇ ਮੈਨੂੰ ਐਂ ਲੱਗ ਰਿਹਾ ਵੀ ਜਿਵੇਂ ਕੋਈ ਫਿਲਮ ਦੇਖੀ ਜਾਂਦੇ ਹੋਈ ਹੈ ਨਾ ਬਾਈ, ਵੀ ਫਿਲਮ ਵਾਂਗੂ ਮਹਿਸੂਸ ਹੋ ਰਿਹਾ।
ਹੈਂ ਹਾਂ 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 ਹਾਂਜੀ ਹਾਂ ਹਾਂ
ਕਈ ਵਾਰੀ ਯਾਦ ਆ ਜਾਂਦੀ ਨੇ ਗੱਲ, ਮੈਨੂੰ ਸੁਣਾਉਣ ਲੱਗ ਜਾਂਦੇ ਨੇ। ਕਈ ਵਾਰੀ ਅਸੀਂ ਪੁਰਾਣੀ ਗੱਲ ਪੁੱਛਣ ਲੱਗ ਜਾਂਦੇ ਹਾਂ, ਬਹੁਤ ਬੜੀਆਂ ਗੱਲਾਂ ਨੇ, ਹੁਣ ਅਸੀਂ ਵੀ ਭੁੱਲੇ ਜਾਂਦੇ ਹਾਂ, ਇਹ ਵੀ ਭੁੱਲੇ ਜਾਂਦੇ ਨੇ।
ਹਾਂ ਹੂੰ
ਹਾਂ
ਹਾਂਜੀ ਹਾਂਜੀ
ਬਹੁਤ ਗੱਲਾਂ ਪੁਰਾਣੀਆਂ ਯਾਰ, ਜਿਵੇਂ ਗੱਡੀਆਂ ਗਿਣਨ ਵਾਲੀ ਗੱਲ ਮੈਂ ਹਰੇਕ ਨੂੰ ਦੱਸਦਾ ਵੀ ਇੰਨੀਆਂ ਗੱਡੀਆਂ ਸੀ, ਹੁਣ ਅਸੀਂ ਕਹਿੰਦੇ ਇੰਨੀਆਂ ਗੱਡੀਆਂ ਕਰਕੇ ਅਸੀਂ ਵੀ ਖੁਸ਼ ਨਹੀਂ ਹੈਗੇ,
ਹਾਂਜੀ ਹਾਂਜੀ ਹਾਂ,
ਹੂੰ
ਵੀ ਉਹ ਪੰਜ ਚਾਰ ਗੱਡੀਆਂ ਨਾਲ ਹੀ ਨਜ਼ਾਰੇ ਨਾਲ ਜ਼ਿੰਦਗੀ ਕੱਢਦੇ ਸੀ।
ਪੱਖਾ ਲਾ ਲਓ ਮਾੜਾ ਜਿਹਾ।
ਹਾਂ, ਪਰ ਇੱਕ ਗੱਲ ਹੈ, ਮਾਲਕ ਨੇ, ਦਾਤੇ ਨੇ ਕਿਰਪਾ ਕੀਤੀ ਕਿ ਬਾਪੂ ਹੁਣਾਂ ਨੇ ਉਦੋਂ ਸਟਰਗਲ ਕੀਤਾ।
ਗਿਣਤੀ।
ਅੱਜ ਸੁਨਾਮ ਦੇ ਵਿੱਚ ਨਾ ਧੀਮਾਨ ਵਾਲੇ ਤੁਸੀਂ ਕਿਸੇ ਵੀ ਪਾਸੇ ਤੋਂ ਪੁੱਛੋਗੇ ਨਾ, ਗੱਡੀਆਂ ਦਾ ਏਸੀ ਲਾਉਣਾ ਹੋਵੇ, ਸੀ ਐਨ ਜੀ ਤੇ ਗੱਡੀਆਂ ਕਰਨੀਆਂ ਹੋਣ, ਤਾਂ ਬਹੁਤ ਕਮਾਲ ਆਲ ਇੰਡੀਆ ਦੇ ਵਿੱਚ ਬਾਈ ਹੁਣਾਂ ਦੀਆਂ ਬ੍ਰਾਂਚਾਂ ਤੇ ਆਲ ਇੰਡੀਆ ਦੇ ਵਿੱਚ ਕੰਮ ਕਰਦੇ ਆ। ਪਰ ਉੱਨੀ ਸੌ ਚੁਹੱਤਰ ਆ ਦੇਖੋ ਫੋਟੋ ਲੱਗੀ ਹੋਈ ਬਾਪੂ ਹੁਣਾਂ ਦੀ, ਤੇ ਉੱਨੀ ਸੌ ਚੁਹੱਤਰ ਤੋਂ ਲੈ ਕੇ ਬਾਪੂ ਹੁਣਾਂ ਦਾ ਜਿਹੜਾ ਹੈਗਾ ਉੱਨੀ ਸੌ ਸੱਤਰ ਤੋਂ ਲੈ ਕੇ ਅਸਲ ਦੇ ਵਿੱਚ ਚਾਬੀਆਂ ਨਾਲ ਗੁੱਟ ਭਨਾਏ, ਤੇ ਉਹ ਚੀਜ਼ ਆ ਜਿਹੜੀ ਉਹ ਅਗਲੀ ਪੀੜ੍ਹੀ ਨੂੰ ਵੈਸੇ ਤਾਂ ਦੇ ਵੀ ਬਹੁਤ ਕੁਛ ਰਹੀ ਆ, ਪਰ ਬਾਪੂ ਹੁਣਾਂ ਨਾਲ ਬੈਠ ਕੇ ਬਜ਼ੁਰਗਾਂ ਨਾਲ ਗੱਲਾਂ ਕਰਨੀਆਂ ਬੜੀਆਂ ਜ਼ਰੂਰੀ ਸੀ ਜਿਹੜੀਆਂ ਅੱਜ ਕੀਤੀਆਂ। ਬਹੁਤ ਸਾਰੇ ਨੌਜਵਾਨਾਂ ਨੂੰ ਪਤਾ ਲੱਗਿਆ ਲੱਗੂਗਾ ਕਿ ਸਾਡੇ ਦਾਦਿਆਂ ਦਾ ਜਾਂ ਸਾਡੇ ਬਾਪੂ ਹੁਣਾਂ ਦਾ ਪਿਛੋਕੜ ਕੀ ਆ, ਉਹ ਕਿਹੋ ਜਿਹੇ ਜ਼ਮਾਨੇ 'ਚ ਰਹੇ ਆ। ਜਿਉਂਦੇ ਰਹੋ।